ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ ਤੇ ਧੰਨ ਧੰਨ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਮੋਰਿੰਡੇ ਥਾਣੇ ਤੋਂ ਸਰਹਿੰਦ ਲਿਆਂਦਾ ਗਿਆ ਹੈ ਤੇ ਇੱਥੇ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਹੈ। ਦੂਜੇ ਪਾਸੇ ਗੁਰੂ ਕੇ ਪਿਆਰਿਓ, ਨੌ ਪੋਹ ਦੀ ਅੱਧੀ ਰਾਤ ਵੇਲੇ ਬੀਬੀ ਹਰਚਰਨ ਕੌਰ ਜੀ ਨੇ ਸ਼ਹੀਦ ਹੋਏ ਸਿੰਘਾਂ ਦੇ ਸਰੀਰਾਂ ਨੂੰ ਇਕੱਠਿਆਂ ਕਰਕੇ ਤੇ ਉਹਨਾਂ ਦੀ ਚਿਖਾ ਚਿਣ ਕੇ, ਉਧਰੋਂ ਗੁਰੂ ਕੇ ਪਿਆਰੋ ਦਿਨ ਦਾ ਚੜ੍ਹਾਅ ਹੁੰਦਾ ਜਾਂਦਾ ਹੈ। ਕੁਝ ਕੁ ਸਿੰਘਾਂ ਦੇ ਸਰੀਰ ਇਕੱਠੇ ਕਰਕੇ ਉਹਨਾਂ ਨੂੰ ਅਗਨ ਭੇਟ ਕੀਤਾ ਹੈ। ਜਦੋਂ ਅੱਗ ਦੀਆਂ ਲਾਟਾਂ ਨਿਕਲੀਆਂ ਤਾਂ ਮੁਗਲ ਸੈਨਾ ਨੇ ਵੇਖਿਆ ਕਿ ਇਹ ਕੀ ਹੋ ਰਿਹਾ। ਉਹਨਾਂ ਨੇ ਬੀਬੀ ਨੂੰ ਵੇਖਿਆ ਤੇ ਉਹਨਾਂ ਨੇ ਬੀਬੀ ਤੇ ਵਾਰ ਕਰਕੇ ਉਹਨੂੰ ਵੀ ਇਸ ਚਿਖਾ ਦੇ ਵਿੱਚ ਸੁੱਟ ਦਿੱਤਾ ਹੈ। ਤੇ ਫਿਰ ਬਾਕੀ ਦੇ ਸ- ਜਿਹੜੇ ਸਰੀਰ ਸੀ, ਉਹਨਾਂ ਨੂੰ ਭਾਈ ਰਾਮਾ ਜੀ ਤੇ ਭਾਈ ਤਰਲੋਕਾ ਜੀ ਨੇ ਗੁਰੂ ਕੇ ਪਿਆਰਿਓ, ਜੋ ਕਲਗੀਆਂ ਵਾਲੇ ਪਾਤਸ਼ਾਹ ਨੂੰ ਦਸੰ- ਦਸਵੰਧ ਦੇਣ ਆਏ ਸੀ।